ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਲੋਹੜੀ ਦੇ ਉੱਤੇ ਤੁਹਾਡੇ ਲਈ ਆਪਾਂ ਅੱਜ ਆਫਰ ਲੈ ਕੇ ਆਏ ਹਾਂ ਪਸ਼ਮੀਨਾ ਸਿਲਕ ਦੇ ਉੱਤੇ। ਸਾਰੇ ਜੋ ਜਿੰਨਾ ਵੀ ਸਟੱਫ ਆਪਣੇ ਕੋਲੇ ਵਿੰਟਰ ਦਾ ਪਿਆ, ਸਾਰੇ ਦੇ ਉੱਤੇ ਆਪਾਂ ਤੁਹਾਨੂੰ ਜੋ ਵੀ ਨਵਾਂ ਲੈ ਕੇ ਆਏ ਹਾਂ ਅੱਜ ਆਪਾਂ, ਉਹ ਸਾਰੇ ਦੇ ਉੱਤੇ ਤੁਹਾਨੂੰ ਆਪਾਂ ਅੱਜ ਡਿਸਕਾਊਂਟ ਦਵਾਂਗੇ। ਤੇ ਜੋ ਅੱਜ ਦੇ ਸੂਟ ਪਸ਼ਮੀਨਾ ਬਹੁਤ ਜ਼ਿਆਦਾ ਡਿਮਾਂਡਡ ਹੈ, ਜਿਹੜਾ ਪਸ਼ਮੀਨਾ ਹੌਟ ਸੇਲਿੰਗ ਹੈ ਆਪਣਾ। ਇਹ ਨਵੇਂ ਨਵੇਂ ਹੋਰ ਕਲਰ ਲੈ ਕੇ ਆਏ ਆ ਜੋ ਪਹਿਲਾਂ ਨਹੀਂ ਆਏ ਸੀਗੇ। ਬੜਾ ਪਿਆਰਾ ਜਿਹਾ ਸ਼ੇਡ ਹੈ, ਦੇਖੋ ਜੀ, ਨੀਚੇ ਮਹਿੰਦੀ ਤੇ ਉੱਤੇ ਜੋ ਜੈਲੋ ਮਹਿੰਦੀ ਦਾ ਟੋਨ ਜਿਹਾ ਦੇ ਰਿਹਾ ਹੈਗਾ। ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਬਹੁਤ ਸੋਹਣਾ ਸ਼ੇਡ ਹੈ। ਇਹਦੇ ਵਿੱਚ ਸਹੀ ਨਹੀਂ ਆ ਰਿਹਾ ਹੈਗਾ ਸ਼ੇਡ ਜੋ ਹੈ, ਬਟ ਬੜਾ ਪਿਆਰਾ ਜਿਹਾ ਸ਼ੇਡ ਹੈਗਾ ਇਹ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਬਹੁਤ ਸੋਹਣਾ ਜਿਹਾ ਸ਼ੇਡ ਹੈ, ਨਵਾਂ ਜਿਹਾ। ਤੁਸੀਂ ਸ਼ਾਇਦ ਦੇਖ ਸਕਦੇ ਹੋ, ਐਦਾਂ ਦਾ ਸ਼ੇਡ ਜਿਹਾ ਹੈਗਾ ਇਹ। ਤੇ ਇਸ ਤੋਂ ਥੋੜਾ ਜਿਹਾ ਜਿਵੇਂ ਆਪਾਂ ਕਹਿੰਦੇ ਆ ਕਾਪਰ ਜਿਹਾ ਸ਼ੇਡ ਦੇ ਰਿਹਾ ਹੈਗਾ ਇਹ, ਤਾਂਬਾ ਸ਼ੇਡ ਦੇ ਰਿਹਾ। ਤੇ ਨੈਕਸਟ ਜੋ ਹੈ ਰਸਟ ਤੇ rust and rust and black the rust and black ਦਾ ਬੜਾ ਪਿਆਰਾ ਜਿਹਾ ਸ਼ੇਡ। ਇਹ ਨਵੇਂ ਸ਼ੇਡ ਆਏ ਨੇ ਜੀ ਜੋ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ। ਇਹ ਨਵੇਂ ਸ਼ੇਡ ਨੇ, ਪਹਿਲਾਂ ਵਾਲਾ ਕੋਈ ਵੀ ਸ਼ੇਡ ਨਹੀਂ ਹੈਗਾ ਇਹਨਾਂ ਦੇ ਵਿੱਚ। ਇਹ ਨਵੇਂ ਸ਼ੇਡ ਲੈ ਕੇ ਆਏ ਆ ਤੇ ਬੜੇ ਪਿਆਰੇ ਜਿਹੇ ਸ਼ੇਡ ਨੇ ਤੇ ਇਹਨਾਂ ਦੇ ਉੱਤੇ ਅੱਜ ਆਪਾਂ ਤੁਹਾਨੂੰ ਡਿਸਕਾਊਂਟ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਧਿਆਨ ਨਾਲ। ਆਪਣੇ ਰੇਟ ਵਿੱਚ ਦੱਸੇ ਹੋਏ ਹੁੰਦੇ ਨੇ, ਸਾਡਾ ਜਿਹੜਾ ਐਡਰੈਸ ਹੈ ਉਹ ਦੱਸਿਆ ਹੋਇਆ ਹੁੰਦਾ ਹੈ, ਫੋਨ ਨੰਬਰ ਦੱਸਿਆ ਹੋਇਆ ਹੁੰਦਾ। ਜਿੱਦਾਂ ਵੀ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋ। ਆਪਣੇ ਸੂਟ ਭੈਣਾਂ ਕੋਲੇ ਜਾ ਰਹੇ ਨੇ, ਭੈਣਾਂ ਵੱਲੋਂ ਬਹੁਤ ਹੀ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਆਪਾਂ ਨੂੰ। ਤੇ ਅੱਜ ਲੋਹੜੀ ਦੇ ਉੱਤੇ ਤੁਹਾਡੇ ਲਈ ਆਫਰ, ਬਟ ਥੋੜ੍ਹੇ ਜਿਹੇ ਲੇਟ ਹੋ ਗਏ। ਤੇ ਦੇਖੋ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਨੀਚੇ ਪਿਸਤਾ ਐਂਡ ਉੱਤੇ ਪਿੰਕ ਦਾ ਸ਼ੇਡ ਦੇ ਰਹੇਗਾ, ਬੜਾ ਪਿਆਰਾ ਜਿਹਾ। ਇਹਨਾਂ ਦੇ ਉੱਤੇ ਵਰਕ ਕਰਵਾ ਕੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਐਮਬੋਡਰੀ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਕਰਵਾ ਕੇ ਤੁਸੀਂ ਲੈ ਸਕਦੇ ਹੋ। ਐਜ਼ it ਵੀ ਲੇਸਿਸ ਵਗੈਰਾ ਨਾਲ ਕੋਟ ਸੈਟ, ਸੂਟ ਜੋ ਵੀ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋਗੇ। ਬੜੇ ਪਿਆਰੇ ਜਿਹੇ ਸ਼ੇਡ ਨੇ। ਤੇ ਆਪਣੇ ਕੋਲੇ ਲਾਈਟ ਚਾਰਟ ਵੀ ਆਇਆ ਜੀ, ਇਹਨਾਂ ਦੇ ਵਿੱਚ ਆਪਾਂ ਲੈ ਕੇ ਆਏ ਆ। ਬਹੁਤ ਸਾਰੀ ਸਾਰੀਆਂ ਬੀਬੀਆਂ ਜੋ ਆਪਣੀਆਂ ਮੰਮੀਆਂ, ਆਂਟੀਆਂ ਜੋ ਮੰਗ ਰਹੀਆਂ ਸੀਗੀਆਂ, ਕਹਿੰਦੇ ਸਾਡੇ ਲਈ ਇਹਦੇ ਵਿੱਚ ਲਾਈਟ ਲੈ ਕੇ ਆਓ, ਕਿਉਂਕਿ ਉਹ ਥੋੜ੍ਹਾ ਜਿਹਾ ਕੁ ਸਿੰਥੈਟਿਕ ਸਟੱਫ ਪਾ ਕੇ ਘੱਟ ਖੁਸ਼ ਹੁੰਦੀਆਂ ਨੇ ਮੈਰਿਜ ਵਗੈਰਾ ਦੇ ਲਈ। ਬੜਾ ਪਿਆਰਾ ਜਿਹਾ ਸ਼ੇਡ ਹੈ, ਦੇਖੋ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ, ਬਹੁਤ ਸੋਹਣਾ। ਲਾਈਟ ਫਰੋਜ਼ੀ ਦਾ ਤੇ ਪੀਚ ਦਾ ਪੀਚ ਦਾ ਸ਼ੇਡ ਦੇ ਰਹੇਗਾ, ਲਾਈਟ ਫਰੋਜੀ ਤੇ ਪੀਚ ਦਾ ਸ਼ੇਡ ਦੇ ਰਿਹਾ, ਬੜਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ। ਤੇ ਨੈਕਸਟ ਵੀ ਬੜਾ ਪਿਆਰਾ ਜਿਹਾ, ਸਾਰੇ ਨਵੇਂ ਸ਼ੇਡ ਨੇ ਜੀ ਜੋ ਮੈਂ ਦਿਖਾ ਰਹੀ ਹਾਂ ਹੁਣ ਤੁਹਾਨੂੰ, ਸਾਰੇ ਨਵੇਂ ਸ਼ੇਡ ਨੇ। ਪਹਿਲਾਂ ਇਹਨਾਂ ਦੇ ਵਿੱਚ ਕੋਈ ਸ਼ੇਡ ਨਹੀਂ ਆਇਆ ਸੀਗਾ, ਇਹ ਅੱਜ ਨਵੇਂ ਸ਼ੇਡ ਆਏ ਨੇ ਆਪਣੇ ਕੋਲ।
ਜੋ ਰਿਪੀਟ 'ਚ ਹੋਣਗੇ ਉਹ ਵੀ ਦੱਸਾਂਗੇ, ਬਟ ਇਹ ਸਾਰੇ ਨਵੇਂ ਸ਼ੇਡ ਨੇ। ਇਹਦੇ ਵਿੱਚ ਗ੍ਰੇ ਤੇ ਬਰਾਊਨ ਦੀ ਸ਼ੇਡਿੰਗ ਦੇ ਰਿਹਾ, ਬੜਾ ਪਿਆਰਾ ਜਿਹਾ ਸ਼ੇਡ। ਤੇ ਨੈਕਸਟ ਸ਼ੇਡ ਵੀ ਬੜਾ ਪਿਆਰਾ ਜਿਹਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਇਹ ਪਿਸਤਾ ਤੇ ਗ੍ਰੇ, ਪਿਸਤਾ ਤੇ ਸਿਲਵਰ ਗ੍ਰੇ ਜਿਹੇ ਦਾ ਟੋਨ ਦੇ ਰਹੇ, ਬੜੇ ਪਿਆਰੇ ਜਿਹੇ ਸ਼ੇਡ ਨੇ ਜੋ ਆਪਾਂ ਨਵੇਂ ਲੈ ਕੇ ਆਏ ਆ। ਤੇ ਨੈਕਸਟ ਜੋ ਹੈ ਉਹ ਹੈ ਜੀ ਪਿੰਕ, ਪੀਚ ਪਿੰਕ ਜਿਹਾ ਸ਼ੇਡ ਹੈ, ਬੜਾ ਪਿਆਰਾ ਜਿਹਾ, ਬਹੁਤ ਸੋਹਣੀ ਚੀਜ਼ ਹੈ। ਨਾ ਇਹਨਾਂ ਤੇ ਕੋਈ ਬਬਲਿੰਗ ਦੀ ਪ੍ਰੋਬਲਮ ਹੈਗੀ, ਨਾ ਸ਼ਰਿੰਕਿੰਗ ਦੀ, ਬਹੁਤ ਸੋਹਣੇ ਨੇ। ਬਟ ਕਈ ਭੈਣਾਂ ਇਹਨਾਂ ਵਾਸਤੇ ਪੁੱਛਦੀਆਂ ਨੇ, ਆਪਾਂ ਸਟੱਫ ਬਾਰੇ ਦੱਸ ਦਿੰਦੇ ਆ ਵੀ ਇਹ 'ਤੇ ਲਾਈਨਿੰਗ ਲਾਈਏ ਨਾ ਲਾਈਏ। ਮੈਂ ਖੁਦ ਆਪਣੇ ਸੂਟ ਵੇਅਰ ਕੀਤੇ ਹੋਏ ਨੇਗੇ, ਬੜੇ ਸੋਹਣੇ ਨੇ। ਜੇ ਨਹੀਂ ਲਾਣਾ ਚਾਹੁੰਦੇ ਤਾਂ ਨਾ ਵੀ ਲਾਓ, ਬਟ ਮੈਂ ਕਹੂੰਗੀ ਤੁਸੀਂ ਲਗਾ ਲਿਓ। ਸ਼ਰਟ 'ਤੇ ਤਾਂ ਜ਼ਰੂਰ ਲਗਾ ਲਿਓ, ਬੇਸ਼ੱਕ ਬਾਟਮ 'ਤੇ ਨਾ ਲਗਾਇਓ, ਬਟ ਜ਼ਰੂਰ ਲਗਾ ਲਿਓ। ਤੇ ਹੁਣ ਜੋ ਆਪਣੇ ਕੋਲ ਰਿਪੀਟ 'ਚ ਆਏ ਨੇਗੇ ਕਲਰ, ਰਿਪੀਟ 'ਚ ਕਲਰ ਆਏ ਨੇ ਜੋ ਆਪਣੇ ਕੋਲ ਸਾਰੇ, ਬਹੁਤ ਹੀ ਜ਼ਿਆਦਾ ਫਾਸਟਲੀ ਇਹ ਸੇ ਸੋਲਡ ਹੋ ਜਾਂਦੇ ਨੇਗੇ। ਤੇ ਆਪਾਂ ਇਸ ਲਈ ਕਹਿ ਰਹੇ ਹਾਂ ਜਲਦੀ ਜਲਦੀ ਫਾਸਟਲੀ ਆਰਡਰ ਕਰਿਓ, ਕਿਉਂਕਿ ਇਹ ਸੋਲਡ ਬਹੁਤ ਛੇਤੀ ਹੁੰਦੇ ਨੇਗੇ। ਤੇ ਬੜਾ ਸੋਹਣਾ ਜਿਹਾ ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਤੇ ਨੈਕਸਟ ਆ ਗਿਆ ਜੀ ਮਹਿੰਦੀ, ਮਹਿੰਦੀ ਕਲਰ, ਬੜਾ ਪਿਆਰਾ ਜਿਹਾ ਮਹਿੰਦੀ ਐਂਡ ਬੋਟਲ ਗ੍ਰੀਨ ਦਾ ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਬਹੁਤ ਸੋਹਣੇ ਰਿਪੀਟ 'ਚ ਇਹ ਸੂਟ ਵਾਰ-ਵਾਰ ਆ ਰਹੇ ਨੇਗੇ। ਨਵੇਂ ਸ਼ੇਡ ਜੋ ਅੱਜ ਆਏ ਨੇ ਉਹ ਮੈਂ ਤੁਹਾਨੂੰ ਦਿਖਾਈ ਦਿੱਤੇ ਨੇਗੇ। ਇਹ ਔਰੇਂਜ ਦਾ ਤੇ ਯੈਲੋ ਦਾ ਬੜਾ ਪਿਆਰਾ ਜਿਹਾ ਪਿੰਕ ਔਰੇਂਜ ਯੈਲੋ ਮਿਕਸ ਜਿਹਾ ਹੈਗਾ। ਇਹਦੇ ਵਿੱਚ ਜੇ ਆਪਾਂ ਦੇਖੀਏ ਔਰੇਂਜ ਦੀ ਸ਼ੇਡ ਵੀ ਦੇ ਰਿਹਾ ਤੇ ਮਜੈਂਟਾ ਦੀ ਸ਼ੇਡ ਵੀ ਦੇ ਰਿਹਾ, ਯੈਲੋ ਦੀ ਸ਼ੇਡਿੰਗ। ਰਿਵਰਸੀਬਲ ਹੈ, ਇਹ ਰਿਵਰਸੀਬਲ ਹੈ, ਤੁਸੀਂ ਕਿਸੇ ਵੀ ਤਰਫ ਤੋਂ ਇਹਨੂੰ ਸਟਿਚ ਕਰਵਾ ਸਕਦੇ ਹੋ। ਤੇ ਨੈਕਸਟ ਵੀ ਬੜਾ ਪਿਆਰਾ ਜਿਹਾ ਸ਼ੇਡ ਹੈ, ਬੜਾ ਪਿਆਰਾ ਜਿਹਾ ਮੈਰੂਨ ਐਂਡ ਬਲੂ the, maroon and blue the shade ਬੜਾ ਪਿਆਰਾ ਜਿਹਾ। ਤੇ ਨੈਕਸਟ ਮੈਰੂਨ ਐਂਡ ਬਲੈਕ the, magenta and black the, sorry, magenta and black ਦਾ ਬੜਾ ਸੋਹਣਾ ਜਿਹਾ ਸ਼ੇਡ ਹੈ। ਇਹ ਬਲੈਕ ਦੀ ਵੀ ਸ਼ਾਈਨ ਦੇ ਰਿਹਾ, ਕਦੇ ਕਦੇ ਬੋਟਲ ਗ੍ਰੀਨ ਦੀ ਵੀ ਸ਼ੇਡਿੰਗ ਜਿਹੀ ਦੇ ਰਿਹਾ ਹੈਗਾ। ਇਹ ਦੋਨੋਂ ਹੀ ਕਲਰ ਅਲੱਗ-ਅਲੱਗ ਨੇ, ਇਹ ਅਲੱਗ ਹੈ, ਇਹ ਅਲੱਗ ਹੈ। ਤੇ ਨੈਕਸਟ ਜੋ ਹੈ ਆਪਣੇ ਕੋਲ ਲਵੈਂਡਰ ਸ਼ੇਡ, ਲਵੈਂਡਰ ਸ਼ੇਡ। ਤੇ ਨੈਕਸਟ ਪੁਲਕਾ ਡਾਟਸ ਆ ਗਿਆ ਇਹਦੇ ਵਿੱਚ ਹੀ, ਪੀਚ, ਪੀਚ ਸ਼ੇਡ ਹੈ। ਤੇ ਨੈਕਸਟ ਜੋ ਹੈ ਆਪਣੇ ਕੋਲ ਪੀਕੌਕ ਬਲੂ, ਪੀਕੌਕ ਜਿਹਾ ਬੜਾ ਪਿਆਰਾ ਜਿਹਾ ਸ਼ੇਡ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਇਹਨਾਂ ਨੂੰ ਬਣ ਕੇ ਬਹੁਤ ਸੋਹਣੀਆਂ ਲੱਗਦੀਆਂ ਨੇ। ਮੈਂ ਤੁਹਾਨੂੰ ਖੁਦ, ਮੇਰੇ ਤੋਂ ਟਾਈਮ ਨਹੀਂ ਲੱਗਿਆ, ਮੈਂ ਸੂਟ ਵੇਅਰ ਕੀਤਾ ਸੀਗਾ, ਮੈਂ ਤੁਹਾਨੂੰ ਦਿਖਾ ਨਹੀਂ ਪਾਈ ਹੈਗੀ ਵੀਡੀਓ ਬਣਾ ਕੇ। ਬਹੁਤ ਜ਼ਿਆਦਾ ਸੋਹਣਾ ਹੈਗਾ, ਬਸ ਬਹੁਤ ਕਹਿ ਨਹੀਂ ਸਕਦੇ, ਇੰਨਾ ਜ਼ਿਆਦਾ ਸੋਹਣਾ ਲੱਗਦਾ ਸੂਟ। ਐਦਾਂ ਦੇ ਸੂਟ ਹੁੰਦੇ ਨੇ ਜਿਹੜੇ, ਕਿਉਂਕਿ ਇਹਨਾਂ ਦੇ ਵਿੱਚ ਸ਼ਾਈਨਿੰਗ ਵੀ ਹੈ ਅਤੇ ਨਿੱਘੇ ਵੀ ਨੇ, ਹੈ ਨਾ, ਸਾਰੀ ਚੀਜ਼ ਹੈਗੀ। ਸਿੰਥੈਟਿਕ ਚੀਜ਼ਾਂ ਘੱਟ ਪੈਂਦੀਆਂ ਨੇ ਜਿੱਦਾਂ, ਬਟ ਇਹ ਚੀਜ਼ਾਂ ਨੇਗੀਆਂ ਜਿਹੜੀਆਂ ਇਹ ਆਪਾਂ ਬਾਅਦ 'ਚ ਰੈਗੂਲਰ ਵੀਅਰ ਕਰ ਸਕਦੇ ਹਾਂ, ਇੱਕ ਦੋ ਵਾਰ ਆਪਾਂ ਪਾਰਟੀ ਵੀਅਰ ਪਾ ਕੇ।
ਬੜੀਆਂ ਸੋਹਣੀਆਂ ਜਿਹੀਆਂ ਚੀਜ਼ਾਂ ਨੇਗੀਆਂ। ਤੇ ਆਪਣਾ ਜਿਹੜਾ ਨੰਬਰ ਹੈ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਆਪਣਾ ਨੰਬਰ ਹੈ। ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਆਪਣਾ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ, ਜੇ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ। ਤੇ ਤੁਹਾਨੂੰ ਅੱਜ ਦਾ ਇਹਨਾਂ ਦੀ ਖੁਸ਼ਖਬਰੀ ਦਿੰਨੇ ਆ ਜੀ, ਅੱਜ ਵਾਲੇ ਸੂਟਾਂ ਦੀ ਹਜ਼ਾਰ ਰੁਪਏ ਦੇ ਵਿੱਚ। ਪਹਿਲਾਂ ਵਾਲਾ ਰੇਟ ਜੋ ਆਪਾਂ ਪਹਿਲਾਂ ਦੇ ਰਹੇ ਸੀਗੇ, ਬਾਅਦ ਦੇ ਵਿੱਚ ਬਹੁਤ ਜ਼ਿਆਦਾ ਕੋਸਟਲੀ ਹੁੰਦੇ ਜਾ ਰਹੇ ਸੀਗੇ, ਬਟ ਆਪਾਂ ਅੱਜ ਇਹਨੂੰ ਇੱਕ ਹਜ਼ਾਰ ਦੇ ਵਿੱਚ ਹੀ ਤੁਹਾਨੂੰ ਦੇ ਰਹੇ ਹਾਂ। ਸ਼ਿਪਿੰਗ ਐਕਸਟਰਾ ਰਹੂਗੀ। ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਹੇ ਨੇਗੇ। ਇਹ ਸਿਰਫ ਅੱਜ ਤੇ ਕੱਲ੍ਹ ਦੇ ਲਈ ਆਫਰ ਰਹਿਣਗੇ, ਪਰਸੋਂ ਤੋਂ ਫਿਰ ਉਹੀ ਰੇਟ ਹੋ ਜਾਣਗੇ। ਸਿਰਫ ਲੋਹੜੀ ਤੇ ਸੰਕ੍ਰਾਂਤੀ ਦੇ ਮੌਕੇ ਦੇ ਉੱਤੇ ਹੀ ਤੁਹਾਨੂੰ ਇਹ ਆਫਰ ਹੈ ਇੱਕ ਹਜ਼ਾਰ ਦਾ, ਸ਼ਿਪਿੰਗ ਐਕਸਟਰਾ ਰਹੂਗੀ। ਤੇ ਜੋ ਵੀ ਤੁਹਾਨੂੰ ਪਸੰਦ ਆਉਂਦਾ ਲੈ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ, ਤੁਸੀਂ ਕਿੱਥੋਂ, ਤੁਹਾਡਾ ਐਡਰੈਸ ਸੈਂਡ ਕਰੋ ਜੀ। ਤੇ ਮੈਂ ਤੁਹਾਨੂੰ ਉਹ ਵੀ ਦੱਸ ਦੇਣਾ ਚਾਹੁੰਦੀ ਹੈਗੀ ਵੀ ਜਿਹੜਾ ਆਪਣਾ, ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਮੋਸਟ welcome ਹੈ ਜੀ, ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਦੋ ਦਿਨਾਂ ਦੇ ਲਈ ਤੁਹਾਨੂੰ ਹਰ ਇੱਕ ਕੱਪੜੇ ਦੇ ਉੱਤੇ ਡਿਸਕਾਊਂਟ ਮਿਲੂਗਾ, ਚਾਹੇ ਵਰਕ ਵਾਲਾ ਹੈ, ਚਾਹੇ ਵਿਦਆਊਟ ਵਰਕ ਹੈ, ਸੈਮੀ ਫਾਰਮਲ, ਫਾਰਮਲ, ਜਿੱਦਾਂ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ। ਤੇ ਇੱਕ ਹੋਰ ਮੈਂ ਤੁਹਾਨੂੰ ਇਹੀ ਦੱਸਣਾ ਚਾਹੂੰਗੀ, ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਅਸੀਂ ਜਾਖਲ ਹਰਿਆਣਾ, ਜਾਖਲ ਪਿੰਡ ਤੋਂ, ਘਰ ਤੋਂ ਸਾਡਾ ਕੰਮ ਸਟਾਰਟ ਕੀਤਾ ਹੋਇਆ ਹੈ, ਨੀਅਰ ਪਟਵਾਰ ਆਫਿਸ ਤੇ ਆ ਕੇ ਤੁਸੀਂ ਪੁੱਛ ਸਕਦੇ ਹੋਗੇ ਜਾਖਲ ਪਿੰਡ ਦੇ ਵਿੱਚ Gurmehar boutique ਦੇ ਨਾਮ ਤੋਂ ਤੁਹਾਨੂੰ ਸਾਡਾ ਐਡਰੈਸ ਮਿਲ ਜੂਗਾ। ਲੋਕੇਸ਼ਨ ਮੰਗਵਾ ਲਿਓ ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਅਸੀਂ ਲੋਕੇਸ਼ਨ ਸੈਂਡ ਕਰਾਂਗੇ ਤੁਹਾਨੂੰ। ਜੇ ਤੁਸੀਂ ਆਨਲਾਈਨ ਲੈਣਾ ਚਾਹੁੰਦੇ ਹੋ, ਜੋ ਚੀਜ਼ ਆਪਾਂ ਦਿਖਾ ਰਹੇ ਹਾਂ ਉਹੀ ਸੇਮ ਤੁਹਾਨੂੰ ਮਿਲੂਗੀ। ਐਦਾਂ ਨਹੀਂ ਹੋਊਗਾ ਵੀ ਦਿਖਾ ਰਹੇ ਹਾਂ ਕੁਛ ਹੋਰ, ਭੇਜ ਰਹੇ ਹਾਂ ਕੁਛ ਹੋਰ, ਤੇ ਐਦਾਂ ਕੁਛ ਨਹੀਂ ਹੁੰਦਾ। ਤੇ ਪਲੀਜ਼ ਦੋ ਦਿਨ ਹੁਣ ਕੋਰੀਅਰ ਦੇ ਲਈ ਛੁੱਟੀਆਂ ਨੇਗੀਆਂ, ਮਾੜਾ ਜਿਹਾ ਤੁਸੀਂ ਦੇਖਿਓ, ਬਟ ਇਹ ਨਾ ਹੋਵੇ। ਵੈਸੇ ਆਪਣਾ ਕੋਰੀਅਰ ਪੰਜ ਛੇ ਦਿਨਾਂ ਦੇ ਵਿੱਚ ਪਹੁੰਚ ਜਾਂਦਾ ਹੈਗਾ, ਕਈ ਵਾਰ ਹਫਤਾ ਵੀ ਲੱਗ ਜਾਂਦਾ, ਤਾਂ ਥੋੜ੍ਹਾ ਜਲਦਬਾਜ਼ੀ ਨਾ ਕਰਿਆ ਕਰੋ ਤੇ ਆਪਾਂ ਤੁਹਾਨੂੰ ਕੁਰੀਅਰ ਵੀ ਕਰਾਂਗੇ। ਜੇ ਤੁਸੀਂ ਫਾਸਟਲੀ ਮੰਗਵਾਉਣਾ ਚਾਹੁੰਦੇ ਹੋ ਤਾਂ ਇਹ ਦੋ ਦਿਨਾਂ ਦੇ ਲਈ ਆਪਣਾ ਆਫਰ ਹੈ, ਇੱਕ ਹਜ਼ਾਰ ਦੇ ਵਿੱਚ ਇਹ ਸੂਟ ਮਿਲ ਰਹੇ ਹੈਗੇ ਤੁਹਾਨੂੰ, ਨਹੀਂ ਤਾਂ ਫਿਰ ਇਹਨਾਂ ਦੇ ਪ੍ਰਾਈਜ਼ ਫਿਰ ਪਹਿਲਾਂ ਵਾਲੇ ਹੋ ਜਾਣਗੇ। ਤੇ ਆਪਣੇ ਪ੍ਰਾਈਜ਼ ਨੇ ਜਿਹੜੇ ਬਹੁਤ ਜ਼ਿਆਦਾ ਜੈਨੂਅਨ ਨੇ, ਤੁਸੀਂ ਸਾਰੇ ਕੱਢ ਕੇ ਦੇਖ ਸਕਦੇ ਹੋ। ਆਪਾਂ ਨਹੀਂ ਕਹਿੰਦੇ, ਚਲੋ ਆਪਣੇ ਆਪਣੇ ਪ੍ਰਾਈਜ਼ ਨੇ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਹੈ ਨਾ, ਆਪਣੇ ਆਪਣੇ ਲਾਗਤ ਦੇ ਹਿਸਾਬ ਨਾਲ ਵੀ ਹੁੰਦਾ ਹੈਗਾ ਸਾਰਾ, ਹੈ ਨਾ, ਥੋੜ੍ਹਾ ਜਿਹਾ ਕੁ। ਤੇ ਆਪਾਂ ਘਰ ਤੋਂ ਸਟਾਰਟ ਕੀਤਾ ਹੋਇਆ, ਇਸ ਲਈ ਆਪਾਂ ਜ਼ਿਆਦਾ ਆਪਣਾ ਕੋਈ ਰੈਂਟ ਦੇਣ ਦੀ ਨਹੀਂ ਪ੍ਰੋਬਲਮ ਹੁੰਦੀ, ਬਿੱਲ ਦੀ ਪ੍ਰੋਬਲਮ ਨਹੀਂ ਹੁੰਦੀ, ਇਸ ਲਈ ਆਪਣੇ ਜਿਹੜੇ ਪ੍ਰਾਈਜ਼ ਹੁੰਦੇ ਨੇ ਬਹੁਤ ਜੈਨੂਅਨ ਹੁੰਦੇ ਨੇਗੇ ਤੇ ਤੁਸੀਂ ਮੰਗਵਾ ਸਕਦੇ ਹੋ ਸਾਡੇ ਤੋਂ। ਦੇਖੋ ਕਿੰਨੇ ਪਿਆਰੇ ਜਿਹੇ ਸ਼ੇਡ ਨੇ। ਮੈਂ ਦੁਬਾਰਾ ਤੋਂ ਫਿਰ ਤੁਹਾਨੂੰ ਸਾਰੇ ਸ਼ੇਡ ਐਗਜ਼ੈਕਟ ਦਿਖਾ ਚੁੱਕੀ ਆਂਗੀ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ। Thank you ਜੀ।